ਕਰੋ ਸਰ।
ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ, ਸਾਡੇ ਕੋਲ ਇਨਫੋਰਮੇਸ਼ਨ ਵੀ ਸੀਗੀ, ਇਨਪੁਟਸ ਵੀ ਸੀਗੇ ਤੇ ਅ, ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਅਰਾਊਂਡ ਦਾ ਕਲੌਕ ਨਾਕਾਬੰਦੀ ਵੀ ਚੱਲ ਰਹੀ ਸੀਗੀ, ਪੈਟਰੋਲਿੰਗ ਵੀ ਚੱਲ ਰਹੀ ਸੀਗੀ, ਜੇ ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ। ਦੋ ਬੰਦੇ ਜਿਹੜੇ ਮੁਕਤਸਰ ਦੇ ਰਹਿਣ ਵਾਲੇ ਹੈ, ਉਹ ਫੜੇ ਗਏ। ਅ, ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ, ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੋਰਨ ਮਲੇਸ਼ੀਆ ਨੰਬਰ ਇੱਕ, ਨੰਬਰ ਦੋ ਪਾਕ ਆਈਐਸਆਈ ਨਾਲ ਜੁੜੇ ਹੋਏ ਹੈ। ਤੇ ਇਹ ਲੋਕ ਜਿਹੜੇ ਸੀਗੇ, ਜਿਹੜੇ ਇਨੀਸ਼ੀਅਲੀ ਫੜੇ ਗਏ, ਇਹ ਫੁੱਟ ਸੋਲਜਰ ਸੀਗੇ, ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ, ਰੇਕੀ ਕਰਨੀ ਹੈ, ਰੇਕੀ ਕਰਕੇ ਇਦਾਂ ਦੀ ਜਗ੍ਹਾ ਗ੍ਰਨੇਡ ਨੂੰ ਫੇਂਕਣਾ ਹੈ ਜਿੱਥੇ ਡੈਮੇਜ ਹੋਏ ਕਾਫੀ, ਨੰਬਰ ਇੱਕ। ਨੰਬਰ ਦੋ, ਇਹਦੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮੇਟਸ ਫਿਗਰ ਆਊਟ ਹੋਏ, ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ। ਉਹਨਾਂ ਤੋਂ ਪੁੱਛਗਿੱਛ ਕੀਤੀ ਗਈ। ਇੰਟਰੋਗੇਸ਼ਨ 'ਚ ਇਹ ਆਇਆ that it is a wide network of people selling narcotics, ਜਿਹੜਾ ਨਾਰਕੋਟਿਕਸ ਟ੍ਰੇਡ 'ਚ ਇਨਵੋਲਵਡ ਹੈ। ਉਹ ਧੀਰੇ ਧੀਰੇ ਕਰਕੇ ਪਾਕ ਆਈਐਸਆਈ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ, ਨਾਰਕੋਟਿਕ ਮੋਡਿਊਲ ਜਿਹੜਾ ਹੈ, ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਉਹਨੂੰ ਅ, ਦੇਣ ਦੀ ਕੋਸ਼ਿਸ਼ ਕੀਤੀ ਗਈ। ਟੋਟਲ ਇਹਦੇ ਵਿੱਚ ਦਸ ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ। ਚਾਰ ਫੋਰਨ ਹੈਂਡਲਰਸ ਜਿਹੜੇ ਹੈ, ਜਿਹੜੇ ਨੋਮੀਨੇਟ ਹੋਏ ਹੈ, ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ, R C N is in the process of making ਤੇ ਆਇਡੈਂਟੀਫਾਈ ਕਰ ਲਏ ਗਏ ਹੈ। ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ। ਕੁਐਸਚਨਸ?
ਇਹ ਸਰ, ਪਤਾ ਲੱਗਾ ਜੀ ਕਿਹੜੀ ਜਗ੍ਹਾ ਤੇ ਬਲਾਸਟ ਕਰਨਾ ਸੀਗਾ ਜੀ ਉਹਨਾਂ ਨੇ?
ਸਰ, ਇਹਨਾਂ ਦਾ ਟਾਰਗੇਟ ਕੀ ਸੀਗਾ? ਸਰ, ਲੁ- ਲੁਧਿਆਣੇ ਦੇ ਨਾਲ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਸੀ ਟਾਰਗੇਟ ਇਹਨਾਂ ਦਾ?
ਜੀ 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 ਹੋਰ ਵੀ ਟਾਰਗੇਟ ਸੀਗੇ ਜੀ। ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ we target ਸੀਗੇ। ਐਕਚੁਅਲ ਟਾਰਗੇਟ ਕੀ ਸੀਗਾ, ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ।
ਜਿਹੜੇ ਮੁਲਾਜ਼ਮਾਂ ਨੇ ਫੜਿਆ ਜੀ ਪੀਸੀਆਰ ਨੇ, ਉਹਨਾਂ ਨੂੰ ਸਰਕਾਰ ਨੇ?
ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ, ਉਹਨਾਂ ਡੀਜੀ ਸਾਹਿਬ ਉਹਨਾਂ ਨੂੰ ਐਡਿਕੁਏਟ ਰਿਵਾਰਡ ਜਿਹੜਾ ਹੈ ਉਹ ਦੇਣਗੇ ਜੀ।
Sir, Ajay Malaysia is the main conspirator ਜਾਂ ਉਹਦੇ ਅੱਗੇ ਹੋਰ ਕਨੈਕਸ਼ਨ ਕਿਸੇ ਹੋਰ ਨੇ?
ਨਹੀਂ ਜੀ, ਅਜ ਅਜੇ ਅਜੇ Malaysia Ajay Malaysia is one of the link ਜਿਹਦੇ ਨਾਲ ਇਹ ਬੰਦੇ ਜੁੜੇ ਥੇ। The main main handlers, they are sitting in Pakistan and in Malaysia.
Okay, so Ajay Malaysia ਔਰ ਪਾਕਿਸਤਾਨ ਜਿਹੜੇ ਬੰਦੇ, ਉਹਨਾਂ ਦਾ ਆਪਸ ਲਿੰਕ ਕਨੈਕਸ਼ਨ
ਜਸ ਜਸ ਬਹਿਬਲ ਦੇ ਥਰੂ ਹੈ ਜੀ।
ਜਸ ਬਹਿਬਲ ਦੇ ਥਰੂ।
ਜੀ।
ਸੋ ਇਹ ਵੀ ਮਲੇਸ਼ੀਆ ਦੇ ਵਿੱਚ ਹੀ ਹੈ।
ਜੀ।
Is it all linked to drug nexus, ਕਿਉਂਕਿ ਇਹਨਾਂ ਦਾ ਪੁਰਾਣਾ
sir, China made ਸੀਗੇ ਜਿਹੜੇ ਹੈਂਡ ਗ੍ਰੇਨੇਡ?
ਇਹ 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 ਪਹਿਲਾਂ ਇਹਨਾਂ ਦਾ ਡਰੱਗ ਨੈਕਸਸ ਹੀ ਥਾ ਜੀ।
ਕਨੈਕਸ਼ਨ ਸੀ through that, via that Pakistan ਵਾਲਾ ਲਿੰਕ
Yes yes then they started this.
then they start.
ਕਿੰਨੇ ਕੁ ਮਾਮਲੇ ਸਰ ਇਹਨਾਂ ਦੇ ਪਹਿਲਾਂ ਦਰਜ ਸੀਗੇ?
ਐਨਡੀ ਦੇ ਕੇਸਿਸ ਹੈ ਇਹਨਾਂ ਤੇ, ਐਨਡੀ ਦੇ ਕੇਸਿਸ।
ਸਰ, ਚਾਈਨਾ ਮੇਡ ਸੀ ਹੈਂਡ ਗ੍ਰੇਨੇਡ ਜਿਹੜੇ
ਜੀ, it's China made ਜੀ।
ਸਰ, ਇਸਕੇ ਪਿੱਛੇ ਸਰ ਜੇਲ੍ਹ ਦੇ ਵਿੱਚ ਮਿਲੇ ਸੀ ਜਾਂ ਬਾਹਰ ਕਿਤੇ ਮਿਲੇ ਸੀ ਜੀ ਆਪਸ ਦੇ ਵਿੱਚ?
ਮੋਡਿਊਲ ਦਾ ਨਾਮ ਆਈਐਸਆਈ ਕਿ ਕੋਈ, there are several modules ਜਿਹੜਾ ਆਈਐਸਆਈ ਹੈਂਡਲਰਸ ਜਿਹੜੇ ਹੈ, ਉਹ ਅਮ, ਕਾਫੀ ਮੋਡਿਊਲਸ ਹੈਂਡਲ ਕਰਦੇ। ਮੈਂ ਇੱਕ ਹੈਂਡਲਰ ਜਿਹੜਾ ਹੈ, ਉਹ ਕਾਫੀ ਮੋਡਿਊਲ ਹੈਂਡਲ ਕਰਦਾ ਹੈ।
ਸਰ, ਬਾਕੀ
ਸਰ, ਜਿਹੜੇ ਦਸ ਦੋਸ਼ੀ ਪਕੜੇ, ਇਹ ਅਲੱਗ ਅਲੱਗ ਜਗ੍ਹਾ ਤੇ ਰਹਿਣ ਵਾਲੇ ਜਾਂ
ਅਲੱਗ-ਅਲੱਗ ਜ਼ਿਲ੍ਹੇ ਤੇ, ਕੋਈ ਫਰੀਦਕੋਟ ਦੇ ਹੈ, ਮੁਕਤਸਰ ਦੇ ਹੈ ਜੀ।
ਇਹ ਸਰ ਤਾਰ ਕਿਵੇਂ ਆਪਸ ਵਿੱਚ ਜੁੜੇ ਜੀ ਇਹਨਾਂ ਦੇ?
ਇਹ ਇੱਕ ਜੇਲ੍ਹ ਤੋਂ ਜੁੜ- ਜੁੜੇ ਹੈ, ਜੇਲ੍ਹ ਜੇਲ੍ਹ 'ਚ ਕਾਫੀ ਟਾਈਮ ਇਕੱਠੇ ਰਹੇ ਹੈ ਜੀ।
ਰਾਜਸਥਾਨ ਦਾ ਜ਼ਿਆਦਾ ਲਿੰਕ ਹੈ, ਨੇੜੇ ਨੇੜੇ ਰਾਜਸਥਾਨ ਦੇ ਬਾਰਡਰ ਦੇ ਨਾਲ ਨਾਲ ਏਰੀਆ ਹੈ।
ਜੀ।
ਉਹ ਡਰੱਗ ਤੇ ਤਾਂ ਇਹ ਤਾਂ ਹੀ ਮੋਡਿਊਲ ਚ
ਨਹੀਂ, ਬ- ਬ- ਜ- ਜ- ਜਿਹੜੇ ਮੇਨ ਬੰਦੇ ਫੜੇ ਗਏ, ਮੇਨ ਬੰਦੇ ਮਤਲਬ ਜ਼ਿਆਦਾਤਰ ਬੰਦੇ ਮੁਕਤਸਰ ਦੇ ਫੜੇ ਗਏ ਹੈ ਤੇ ਰਾਜਸਥਾਨ ਗੰਗਾਨਗਰ ਨ- ਨ- ਨਾਲ ਹੀ ਹੈ ਉਹ ਮੁਕਤਸਰ ਦੇ।
Sir, it was a deal against drugs ਜਾਂ ਫਿਰ ਇੱਕ ਅਲੱਗ ਇਹਨਾਂ ਨੂੰ ਕੋਈ ਅਲੋਰਮੈਂਟ ਦਿੱਤੀ ਗਈ ਸੀ ਕਿ ਤੁਹਾਨੂੰ ਪੈਸੇ ਮਿਲਣਗੇ?
ਨਾ ਨਾ, it is all based on allurement. It is all based on, ਜੀ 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 ਆਲ ਬੇਸਡ ਔਨ ਅਲੋਰਮੈਂਟ।
ਸਰ, ਇਹਨਾਂ ਦੇ ਡਰੱਗਸ ਦੇ ਵੀ ਪਰਚੇ
ਪਹਿਲੇ ਕੋਈ ਮਾਮਲੇ ਦਰਜ ਹੈ ਇਹਨਾਂ ਦੇ ਸਾਰੇ?
ਹਾਂਜੀ ਹਾਂਜੀ, ਐਨ ਡੀ ਦੇ ਪਰਚੇ ਦਰਜ ਹੈ ਇਹਨਾਂ ਤੇ।
ਸਰ, ਕੋਈ ਮੇਨ ਸਰਗਨਾ ਇਹਨਾਂ ਦਾ ਕੋਈ?
ਮੇਨ ਇਸ ਸਾਰਾ ਪ੍ਰੈਸ ਨੋਟ ਤੇ ਪੂਰਾ ਡਿਟੇਲ ਦਿੱਤਾ ਹੋਇਆ ਹੈ।
ਥੋੜਾ ਬਰੀਫ ਕਰ ਦਿਓ ਸਰ।
ਸਰ, ਅਮਰੀਕ ਸਿੰਘ ਤੇ ਪਰਮਿੰਦਰ ਦਾ ਕੀ ਰੋਲ ਹੈ?
ਇਹ ਇੰਟਰੋਡਿਊਸ ਕਰਾਉਣ ਵਾਲੇ हैं ਜੀ, ਇਹ ਇੰਟਰੋਡਿਊਸ ਕਰਾਉਣ ਵਾਲੇ हैं। Example, I give an example.
ਇਹਨਾਂ ਨੂੰ ਪੈਸਾ ਕਿੱਥੋਂ ਮਿਲਿਆ ਸੀ ਜੀ?
ਲਾਈਕ ਐਕਚੁਅਲ ਉਹਨਾਂ ਨੂੰ ਫੁੱਟ ਸੋਲਜਰ ਚਾਹੀਦਾ ਜੀ। Let's assume Jas Behbal is the main main person. He is in contact with a Pak I S I, the handler who is sitting in Pakistan. They are the people who are pushing uh, narcotics contrabands from uh, Pakistan. They are, they are trying to push they are trying to push uh, weapons and uh, grenades ਹੋ ਗਏ, ਕੋਈ rocket launchers ਹੋ ਗਏ, ਕੋਈ A K forty-seven ਹੋ ਗਈ, ਅਮ, ਛੋਟੇ weapons ਹੋ ਗਏ। So Jas Behbal is assuming he is talking to this person who's sitting in Pakistan.
Sir, ਪੈਸਾ
The- ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ minute. Uh, he is talking to the person sitting in Pakistan. First, they were involved in contra contraband smuggling. ਕਿ ਉੱਥੋਂ ਕੰਟਰਾਬੈਂਡ ਆਇਆ ਜੀ, ਜਸ ਬਹਿਬਲ ਨੇ ਇੱਕ ਬੰਦਾ ਲੱਭ ਲਿਆ ਜੀ ਅਜੇ। ਅਜੇ ਜਿਹੜਾ ਹੈ ਉਹ ਫਰੀਦਕੋਟ ਦਾ ਰਹਿਣ ਵਾਲਾ ਹੈ, ਮਲੇਸ਼ੀਆ 'ਚ ਰਹਿੰਦਾ ਹੈ। ਅਜੇ ਨੂੰ ਪੁੱਛਿਆ ਜੀ ਕਿ ਤੇਰੇ ਕੋਲ ਜਾਣਕਾਰ ਹੈ? ਬੋਲਤਾ ਹਾਂਜੀ, ਮੇਰੇ ਦੋ ਜਾਣਕਾਰ ਹੈ, ਉਹ ਜੇਲ੍ਹ 'ਚ ਹੈ ਜੀ। ਉਹਨੇ ਉਹਨਾਂ ਨੂੰ ਸੰਪਰਕ ਕੀਤਾ, ਉਹ ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ ਅੱਗੇ। So this a whole chain which we have broken.
Sir, ਬਰਾਮਦਗੀ ਕੀ ਹੋਈ ਹੈ? ਬਰਾਮਦਗੀ ਹੁਣ ਤੱਕ ਦੀ ਬਰਾਮਦਗੀ ਕੀ ਹੋਈ ਹੈ?
ਬਰਾਮਦਗੀ ਜੀ, ਗ- ਇੱਕ ਤਾਂ ਗ੍ਰਨੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲੇ।
ਸਰ, ਕੋਈ ਟਾਈਮਿੰਗ ਇਹਨਾਂ ਨੇ ਮਿੱਥੀ ਹੋਈ ਸੀ ਵੀ ਅਸੀਂ that time ਅਸੀਂ ਇਹ- ਇਸ ਤਰੀਕੇ
ਲੁਧਿਆਣਾ ਦੇ ਵਿੱਚ?
ਲੁਧਿਆਣਾ ਵਿੱਚ ਜੀ ਸੀਗੀ, ਟਾਈਮਿੰਗ ਸੀਗੀ।
ਸਰ, ਇਹਨਾਂ ਨੇ ਹੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਇਹਨਾਂ ਨੇ ਕਿਤੇ
ਇਹਨਾਂ ਨੇ ਹੀ ਦੇਣਾ ਸੀਗਾ ਜੀ।
ਸਰ, ਕੀ ਟਾਰਗੇਟ ਕੀ ਸੀ ਅੱਗੇ?
Target I'll not share it with you ਜੀ।
ਸਰ, ਟਾਈਮਿੰਗ
ਹਾਂ, ਟਾਈਮਿੰਗ ਤੋਂ ਅਹ, ਕੁਝ ਘੰਟੇ ਪਹਿਲਾਂ।
ਸਰ, ਇਹਨਾਂ ਨਾਲ ਕੋਈ ਉਹ ਲਿੰਕ ਤਾਂ ਨਹੀਂ ਸੀਗਾ ਦਿੱਲੀ ਦੇ ਨਾਲ ਜਿਹੜਾ ਬਲਾਸਟ ਹੋਇਆ?
ਨਹੀਂ, ਹਾਲੇ ਤੱਕ ਤਾਂ ਨਹੀਂ ਹੈ ਕੋਈ ਵੀ ਜੀ, ਹਾਲੇ ਤੱਕ ਨਹੀਂ।
ਜਿਹੜਾ ਹੈਂਡ ਗ੍ਰੇਨੇਡ ਬਰਾਮਦ ਹੋਇਆ, ਉਹ ਚੀਨ ਨਿਰਮਿਤ ਆ ਉਸਦਾ?
ਸਟੋਰ ਜੀ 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 ਚੀਨ ਨਿਰਮਿਤ ਹੈ ਜੀ।
ਕਿਸ ਤਰੀਕੇ ਦੇ ਨਾਲ ਉਹ ਆਇਆ, ਕੁਝ ਪਤਾ ਲੱਗਿਆ?
ਨਹੀਂ, ਇਹ ਹਾਲੇ ਤੱਕ ਨਹੀਂ ਲੱਗਿਆ ਜੀ ਪਤਾ ਜੀ।
ਸਰ, ਇਹਨਾਂ ਦਾ ਮੇਨ ਮੋਟਿਵ ਦਹਿਸ਼ਤ ਫੈਲਾਉਣਾ ਸੀਗਾ ਜਾਂ ਕੋਈ ਹੋਰ ਸੀ?
ਦਹਿਸ਼ਤ ਫੈਲਾਉਣਾ ਸੀ।
ਇਹਨਾਂ ਨੂੰ ਪੈ- ਪੈਸਾ ਕਿੰਨੇ ਭੇਜਿਆ ਸਰ ਫਿਰ?
ਪੈਸਾ ਜਿਹੜਾ ਮ- ਮਲੇਸ਼ੀਆ 'ਚ ਬੈਠਾ ਹੈ।
ਉਹਨਾਂ ਨੇ ਦੇ ਅਕਾਊਂਟ 'ਚ ਪਾਇਆ ਸੀ ਕਿ ਇਹਨਾਂ ਨੂੰ ਬੰਦਾ ਦੇਣ ਕੋਈ
ਬ- ਬੰਦਾ ਦੇਣ ਆਇਆ ਸੀਗਾ ਜੀ।
ਸਰ, ਇਹਨਾਂ ਦਸ ਤੋਂ ਇਲਾਵਾ ਹੋਰ ਕੋਈ ਬੰਦੇ ਵੀ ਇਨਵੋਲਵ ਹੋ ਸਕਦੇ ਨੇ ਵਿੱਚ?
ਹਾਂਜੀ ਜੀ, ਜਿ- ਜਿਵੇਂ ਜਿਵੇਂ ਹੋਣਗੇ ਤੁਹਾਨੂੰ ਹੋਰ ਦੱਸ ਦੱਸ ਦਿੱਤਾ ਜਾਊਗਾ। Thank you.